ਕੋਈ ਗੱਲ ਨਹੀਂ ਲੱਗਦੇ, ਜੋ ਪਿੱਛੇ ਹੋ ਗਿਆ ਹੋ ਗਿਆ। ਹੈਲੋ, ਜੋ ਪਿੱਛੇ ਹੋ ਗਿਆ ਨਾ ਉਹਨੂੰ ਛੱਡ ਦੇ, ਇੱਧਰ ਆ।
ਇੱਧਰ ਗਾ ਇੱਧਰ।
ਤੈਨੂੰ ਵੀ ਅੱਜ ਹੀ ਕਹਿਣਾ ਵਾ, ਦੂਜੀ ਵਾਰੀ ਨਹੀਂ ਕਹਿਣਾ।
ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਦੀ ਗੱਲ ਕਰ। ਸਾਹਮਣੇ ਅਕਾਲੀ ਬੁਰਜ ਫੂਲਾ ਸਿੰਘ ਆ, ਸੱਚਖੰਡ ਦਰਬਾਰ ਸਾਹਿਬ ਦਾ ਮੋੜ ਆ। ਇੱਥੋਂ ਕੋਈ ਬੰਦਾ ਬੀੜੀ ਸਿਗਰਟ ਲਊਗਾ, ਧੂੰਆਂ ਮਾਰੂ ਸੰਗਤ ਦੇ ਮੂੰਹ ਤੇ।
ਹੋਰ ਕੰਮ ਕਰਨਾ
ਇਹਨੂੰ ਲੈ ਜਾ, ਹੋਰ ਕੰਮ ਕਰਨਾ ਹੀ ਤੈਨੂੰ ਪੈਸੇ ਦੇਵਾਂਗੇ, ਮਦਦ ਕਰਾਂਗੇ ਪੈਸਿਆਂ ਦੀ। ਕੋਈ ਫਰੂਟ ਪਾ ਲਾ, ਕੋਈ ਠੰਡਾ ਠੰਡਾ ਪਾ ਲਾ, ਕੋਈ ਜੋ ਮਰਜ਼ੀ ਕਰ ਲਾ, ਜੂਸ ਵੇਚ ਲਾ, ਪੈਸੇ ਦੇਵਾਂਗੇ ਤੈਨੂੰ।
ਪਰ ਆ ਗੰਦ ਨਹੀਂ ਵਿਕਣ।
ਪਰ ਜੇ ਤੂੰ ਆਖੇਂਗਾ ਵੀ ਦਰਬਾਰ ਸਾਹਿਬ ਦੇ ਲਾਗੇ ਜਾਂ ਤਾਂ ਤਮਾਕੂ ਵੇਚਣਾ ਨਹੀਂ ਵਿਕਣਾ। ਅੱਜ ਆਹੀ ਕਹਿਣ ਬੇਨਤੀ ਕਰਨ, ਕੱਲ ਨੂੰ ਬੇਨਤੀ ਨਹੀਂ ਕਰਨੀ ਅਸੀਂ। ਕੱਲ ਨੂੰ ਚੁੱਕ ਕੇ ਲੈ ਜਾਣਾ ਸਾਰਾ ਕੁਝ ਤੇਰਾ, ਥਾਣੇ ਲੈ ਜਾਣਾ, ਨਾਲੇ ਪਰਚਾ ਕਰਾਵਾਂਗੇ ਤੇ ਨਾਲੇ ਸਮਾਨ ਚੁੱਕਾਂਗੇ ਤੇਰਾ। ਇਹ ਕੱਲ ਨੂੰ ਇੱਥੋਂ ਬੰਦ ਹੋਣਾ ਚਾਹੀਦਾ ਤੇਰਾ। ਜਾਂ ਹੋਰ ਕੰਮ ਕਰ ਲਾ ਕੋਈ।
ਬਹੁਤ ਜ਼ਿਆਦਾ ਗੰਦ ਪਿਆ ਵਾ।
ਤੂੰ ਵੀ ਤਮਾਕੂ ਵੇਚਦਾ, ਇਹਨੂੰ ਬੰਦ ਕਰ ਦੋ ਜਾਂ ਆਟਾ ਚੁੱਕ ਲਓ ਇੱਥੋਂ।
ਲੋੜ ਹੈਗੀ।
ਪੈਸੇ ਚਾਹੀਦੇ ਪੈਸੇ ਦੇਵਾਂਗੇ ਹੋਰ ਕਾਰੋਬਾਰ ਕਰਨ ਵਾਸਤੇ, ਪਰ ਤਮਾਕੂ ਨਹੀਂ ਵੇਚਣਾ ਦਰਬਾਰ ਸਾਹਿਬ ਲੱਗ ਜਾ ਕਿਤੇ। ਅੱਜ ਪਹਿਲੀ ਤੇ ਲਾਸਟ ਵਾਰੀ ਹੂੰ, ਦੂਜੀ ਵਾਰੀ ਨਹੀਂ ਕਹਿਣਾ।
ਨਹੀਂ, ਹੋਟਲ ਹੈਗਾ ਉਹ।
ਕਿਹੜਾ ਜੋ ਤਿੰਨ ਸੌ ਮੀਟਰ ਦਾ ਘੱਟ ਆ ਤੇ ਚੁੱਕ ਲਈ। ਇੱਕੋ ਵਾਰੀ ਆਏ, ਇੱਕੋ ਵਾਰੀ ਕਹਿਣਾ ਵਾ, ਦੂਜੀ ਵਾਰੀ ਕਹਿਣਾ ਨਹੀਂ ਆ। ਹਾਂ
ਤੇ ਦੂਜੀ ਰੇ ਨੇ ਯਾਰ ਮਜ਼ਾਕ ਨਹੀਂ ਕਰਨਾ, ਮੱਥੇ ਮੁੱਥੇ ਨੂੰ ਛੱਡ ਦੇ ਤੂੰ।
ਨਹੀਂ ਹੁਕਮ ਸਾਡਾ ਵੀ ਯਾਰ ਇਹਨੂੰ ਇਹਨੂੰ ਸਾਡੀ ਗੱਲ ਨੂੰ, ਮੇਰੀ ਗੱਲ ਸੁਣਾ, ਮੇਰੀ ਗੱਲ ਸੁਣ, ਰੋਟੀ ਖਾ, ਕਮਾ, ਹੋਰ ਜੋ ਮਰਜ਼ੀ ਸਮਾਨ ਹੀ ਪੈਸੇ ਦੇਵਾਂਗੇ ਤੈਨੂੰ, ਭਾਵੇਂ ਹੋਰ ਕੰਮ ਖੋਲ ਲਾ, ਪਰ ਗੁਰੂ ਘਰ ਲਾਗੇ ਤਮਾਕੂ ਨਹੀਂ ਵੇਚਣਾ।
ਬਾਬਾ ਹੋਏ ਕਹਿਣ ਡਿਆ ਨੇ।
ਜੇ ਤੂੰ ਕਾਰੋਬਾਰ ਹੋਰ ਕਰਨਾ ਚਾਹੁੰਦਾ, ਤੇਰੀ ਅਸੀਂ ਮਦਦ ਕਰ ਦਾਂਗੇ ਆਰਥਿਕ ਤੌਰ ਦੇ ਉੱਤੇ। ਕੋਈ ਫਰੂਟ ਪਾ ਲਾ, ਕੋਈ ਹੋਰ ਚੀਜ਼ ਪਾ ਲਾ, ਕੋਈ ਦੁੱਧ ਸੋਡਾ ਜੋ ਵੀ ਹੈ, ਕੋਲਡ ਡਰਿੰਕ ਕਾਲਡ ਡਰਿੰਕ ਵੇਚਦੇ ਉਹ ਪਾ ਲਾ, ਪਰ ਤਮਾਕੂ ਨਹੀਂ ਵੇਚਣਾ। ਇੱਕ ਤਾਂ ਦਰਬਾਰ ਸਾਹਿਬ ਦਾ ਰੋਡ ਸੰਗਤ ਜਾਂਦੀ ਹੈ, ਇੱਥੋਂ ਕਿਤੋਂ ਕਿਤੋਂ ਬੀੜੀ ਲਊਗਾ, ਧੂੰਆਂ ਮਾਰੂਗਾ ਸੰਗਤ ਦੇ ਮੂੰਹ ਦੇ ਉੱਤੇ। ਦੂਜਾ ਸਾਹਮਣੇ ਅਕਾਲੀ ਬੁਰਜ ਫੂਲਾ ਸਿੰਘ ਹੈ। ਅੱਜ ਤੈਨੂੰ ਸਮਝਾਇਆ ਬੜੇ ਪਿਆਰ ਨਾਲ, ਤੇ ਦੂਜੀ ਵਾਰ ਤੈਨੂੰ ਆਵਾਂਗੇ, ਇਹ ਬੰਦ ਹੋਣਾ ਚਾਹੀਦਾ ਬਸ।